ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਮੈਂ ਅੱਜ ਦਾ ਬਲੌਗ ਲੈ ਕੇ ਫਿਰ ਹਾਜ਼ਰ ਹੋਈ ਹਾਂ। ਕੱਲ੍ਹ ਜਿਵੇਂ ਤੁਸੀਂ ਦੇਖਿਆ ਬਲੌਗ ਮੈਂ ਨਹੀਂ ਇੰਨਾ ਸ਼ੂਟ ਕਰ ਸਕੀ ਕਿਉਂਕਿ ਮੇਰੀ ਤਬੀਅਤ ਖਰਾਬ ਸੀ। ਕੱਲ੍ਹ ਰਸ਼ਮੀਨ ਨੇ ਬਲੌਗ ਬਣਾਇਆ, ਅੱਜ ਮੈਂ ਠੀਕ ਹਾਂ। ਕੱਲ੍ਹ ਪਤਾ ਨਹੀਂ ਕੀ ਗੱਲ, ਮੇਰੇ ਪੇਟ 'ਚ ਦਰਦ ਬਹੁਤ ਹੋਈ ਗਿਆ ਤੇ ਤਾਂ ਕਰਕੇ ਮੈਥੋਂ ਉੱਠਿਆ ਹੀ ਨਹੀਂ ਗਿਆ ਗਾ, ਬਲੌਗ ਬਣਾਇਆ ਹੀ ਨਹੀਂ ਗਿਆ। ਤੇ ਰਸ਼ਮੀਨ ਹੁਣ ਸੁੱਤਾ ਹੀ ਪਿਆ ਹੈਗਾ ਹਜੇ। ਟਾਈਮ ਤਾਂ ਕਾਫੀ ਹੋ ਗਿਆ, ਸਾਢੇ ਅੱਠ ਹੋ ਗਏ ਸਵੇਰ ਦੇ। ਤੇ ਮੈਂ ਅੱਜ ਉੱਠ ਖੜ੍ਹੀ ਸੀਗੀ, ਠੀਕ ਆ, ਦਰਦ ਠੀਕ ਹੈ, ਅੱਜ ਤਾਂ ਨਹੀਂ ਹੁੰਦਾ। ਤੇ ਹੁਣ ਕਰਦੇ ਹਾਂ ਆਪਾਂ ਹੋਰ ਕੋਈ ਕੰਮ ਘਰ ਦੇ। ਝਾੜੂ ਸੀ ਜਿਹੜਾ ਲਾ ਲਿਆ ਆਪਾਂ, ਤੇ ਪੋਚਾ ਲਾਉਣਾ ਹੈਗਾ ਹਜੇ। ਇੱਥੇ ਮੇਰੇ ਮੂੰਹ ਤੇ ਵੀ ਪਤਾ ਨਹੀਂ ਕੀ ਫਿੰਸੀ ਜਿਹੀ ਹੋਈ ਪਈ ਹੈਗੀ, ਗਰਮ ਦਵਾਈਆਂ ਦਵਾਈਆਂ ਨਾਲ ਹੋ ਗਈ ਹੈਗੀ। ਭਾਂਡੇ ਧੋਣ ਵਾਲੇ ਪਏ ਹੈਗੇ, ਆਟਾ ਗੁੰਨ ਲਿਆ ਸੀ, ਸਬਜ਼ੀ ਹਜੇ ਬਣਾਉਣੀ ਹੈ ਤੋਰੀਆਂ ਦੀ। ਧੁੱਪ ਬਹੁਤ ਜ਼ਿਆਦਾ ਤੇਜ਼ ਹੋਈ ਪਈ ਹੈਗੀ, ਬਹੁਤ ਗਰਮੀ ਹੋਈ ਪਈ ਹੈਗੀ, ਬਹੁਤ ਜ਼ਿਆਦਾ ਗਰਮੀ ਹੈ। ਬੱਚੇ ਸੀ ਚੂਚੇ, ਉਹ ਇੱਧਰ ਰੱਖਤੇ ਹੈਗੇ। ਬਾਹਰ ਕੋਈ ਆਇਆ ਹੈਗਾ, ਗਲੀ 'ਚ ਖੜ੍ਹਾ। ਇਹ ਜਿਹੜੇ ਫੁੱਲ ਫਲ ਸੀ ਰਸ਼ਮੀਨ ਨੇ ਲਾਏ, ਉਹ ਮੈਂ ਇੱਥੇ ਲਾਤੇ। ਇਹਦੇ ਮੇਜ਼ ਤੋਂ ਚੱਕਦੇ ਮੇਜ਼ ਤੇ ਸਾਰਾ ਸਮਾਨ ਕੋਈ ਵੀ ਹੈ ਨਹੀਂ ਹੁਣ, ਰਸ਼ਮੀਨ ਨੇ ਸਾਰਾ ਚੱਕਤਾ ਤੇ ਉੱਧਰ ਲਾਤੇ। ਰਸ਼ਮੀਨ ਤਾਂ ਹਜੇ ਆਰਾਮ ਨਾਲ ਸੁੱਤਾ ਪਿਆ, ਦੁਪਹਿਰੇ ਤਾਂ ਸੌਂਦਾ ਨਹੀਂ, ਬਸ ਹੁਣ ਜਿਹੜਾ ਸੌਂ ਲਿਆ ਸੌਂ ਸੌਂ ਲਿਆ। ਦੁਪਹਿਰੇ ਤਾਂ ਸਾਰਾ ਦਿਨ ਖੇਡਦਾ ਰਹਿੰਦਾ। ਹੁਣ ਤਾਂ ਵੈਸੇ ਛੁੱਟੀਆਂ ਵੀ ਥੋੜ੍ਹੀਆਂ ਹੀ ਰਹਿ ਗਈਆਂ, ਪੰਜ ਸੱਤ ਦਿਨ ਰਹਿ ਗਏ ਹੈਗੇ ਸਕੂਲ ਲੱਗਣ 'ਚ, ਹੁਣ ਤਾਂ ਸਾਰੇ ਬੱਚਿਆਂ ਦੇ ਸਕੂਲ ਲੱਗ ਜਾਣਗੇ। ਗਰਮੀ ਬਹੁਤ ਜ਼ਿਆਦਾ ਹੈ, ਬੱਚਿਆਂ ਨੂੰ ਤਾਂ ਬਹੁਤ ਔਖੀ ਹੈ ਹਜੇ ਵੀ, ਇੰਨੀ ਜ਼ਿਆਦਾ ਗਰਮੀ ਹੈ, ਐਤਕੀ ਤਾਂ ਬਾਹਲੀ ਜ਼ਿਆਦਾ ਗਰਮੀ ਹੈਗੀ, ਤਾਂ ਕਰਕੇ ਬਾਹਲਾ ਔਖਾ ਬੱਚਿਆਂ ਨੂੰ, ਕੀ ਪਤਾ ਕੋਈ ਛੁੱਟੀਆਂ ਕਰ ਦੇਣ। ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਹੈ, ਪਤਾ ਨਹੀਂ ਕਿਵੇਂ ਇੰਨੀ ਤਿੱਖੀ ਧੁੱਪ ਤੇ ਸੇਕ ਮਾਰਦਾ ਬਾਹਰ, ਲੋ ਜ਼ਿਆਦਾ ਹੈ। ਮਿਲਦੇ ਹਾਂ ਠਹਿਰ ਕੇ, ਹੁਣ ਬਣਾਵਾਂਗੇ ਆਪਾਂ ਰੋਟੀ ਕੇਰਾਂ, ਪਹਿਲਾਂ ਬਣਾਵਾਂਗੇ ਸਬਜ਼ੀ, ਉਸ ਤੋਂ ਬਾਅਦ ਰੋਟੀ ਬਣਾਵਾਂਗੇ। ਫਿਰ ਕੱਪੜੇ ਵੀ ਧੋਣ ਵਾਲੇ ਆ, ਕੱਪੜੇ ਧੋਵਾਂਗੇ ਸ਼ਾਮ ਨੂੰ। ਹੁਣ ਬਾਹਲੀ ਜ਼ਿਆਦਾ ਧੁੱਪ ਹੋ ਗਈ, ਹੁਣ ਨਹੀਂ ਧੋਤੇ ਜਾਂਦੇ ਗੇ, ਸ਼ਾਮ ਨੂੰ ਕੱਪੜੇ ਧੋਵਾਂਗੇ। ਜੀ ਰੋਟੀ ਆਪਾਂ ਬਣਾ ਲਈ ਸੀਗੀ ਤੇ ਸਬਜ਼ੀ ਵੀ ਬਣਾ ਲਈ ਸੀਗੀ ਤੇ ਭਾਂਡੇ ਧੋ ਲਏ ਸੀ। ਕੰਮ ਵੈਸੇ ਆਪਣਾ ਪਿਆ ਹੀ ਆ ਹਜੇ। ਹੁਣ ਇਹ ਖਾਈ ਜਾਂਦੇ ਆ ਰੋਟੀ, ਅਸੀਂ ਹਜੇ ਖਾਣੀ ਹੈਗੀ। ਤੇ ਬਾਹਰ ਮੌਸਮ ਜਾਂ ਐਂ ਜੇ ਲੱਗਦਾ ਤਾਂ ਹੈਗਾ ਜਿਵੇਂ ਮੀਂਹ ਜਾਊ, ਰੇਤਾ ਜਿਹਾ ਚੜਿਆ ਪਿਆ ਹੈਗਾ ਬਾਹਰ। ਕੀ ਹੈ, ਮੀਂਹ ਆ ਜੇ ਤਾਂ ਠੀਕ ਹੈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਕੰਬਲ ਸੁੱਕਣੇ ਪਾਏ ਹੈਗੇ।
ਇੱਧਰ ਖਾਈ ਜਾਂਦੇ ਆ ਰੋਟੀ। ਰਸ਼ਮੀਨ ਪਿਆ ਹੈਗਾ। ਰਸ਼ਮੀਨ ਕਹਿੰਦਾ ਮੈਂ ਰੋਟੀ ਖਾਣੀ ਨਹੀਂ। ਖਾਣ ਲੱਗ ਗਿਆ ਰਸ਼ਮੀਨ ਰੋਟੀ? ਮੰਮੀ ਦੁਪਹਿਰੇ ਹੀ ਖਾਊਗਾ ਉਹ, ਹੁਣ ਨਹੀਂ ਖਾਂਦਾ ਹਜੇ। ਤੇ ਸਾਰਾ ਕੰਮ ਧੰਦਾ ਜਿਹੜਾ ਉਹ ਆਪਾਂ ਕਰ ਲਿਆ ਸੀਗਾ, ਪੋਚਾ ਵੀ ਲਾਤਾ ਸੀਗਾ। ਤੇ ਬਾਹਰ ਰਸ਼ਮੀਨ ਛਿੜਕੀ ਜਾਂਦਾ ਪਾਣੀ। ਕਾਰ ਇਹ ਲੈ ਗਏ, ਥੋੜੀ ਠੀਕ ਕਰਾਉਣੀ ਸੀ ਮਿਸਤਰੀ ਕੋਲ। ਨਾ ਰਸ਼ਮੀਨ ਬੇਟੇ, ਦੁਪਹਿਰ ਹੈ ਹੁਣ, ਨਾ ਪਾ ਇਹਨਾਂ ਨੂੰ ਪਾਣੀ, ਬਹੁਤ ਪਾਏ।
Like and subscribe please.
ਤੇਰਾ ਉਹ ਟੱਬ ਜਿਹਾ ਕਿਵੇਂ ਟੁੱਟੀ ਜਾਂਦਾ, ਕਾਗਜ਼ ਜਾਂ ਸਹੀ ਨਹੀਂ ਕਰਿਆ।
ਆਹਾ।
ਹਾਂ, ਉੱਤੋਂ ਉੱਪਰੋਂ ਬੇਟੇ।
ਕਾਲਾ ਅੰਦਰ ਜਾਂਦਾ।
ਹਮ।
ਆ ਪਾਣੀ ਬਹੁਤ ਹੋ ਗਿਆ।
ਆ ਜਾ ਅੰਦਰ। ਮੰਮੀ ਦੇਖੀ ਜਾਂਦੀ ਹੈ ਟੀਵੀ। ਹਾਂ, ਅੱਛਾ।
ਗੇਟ ਖੋਲਿਆ ਆ ਗਿਆ।
ਇਹ ਕਾਰ ਛੱਡ ਕੇ ਆ ਗਏ ਮਿਸਤਰੀ ਕੋਲ। ਐਨੀ ਧੁੱਪ 'ਚ
ਬਹੁਤ ਜ਼ਿਆਦਾ ਗਰਮੀ।
ਕਾਰ ਛੱਡ ਕੇ ਆਈ।
ਹੋ।
ਮੈਂ ਤਾਂ ਆਖਿਆ ਭੂਆ ਵਰਗੀਆਂ ਹੀ ਆ ਗਈਆਂ। ਚੁੰਨੀ ਐ ਲਈ ਐ, ਚੁੰਨੀ ਐ ਲਈ ਐ, ਚੁੰਨੀ ਲਈ ਐ।
ਹੋ, ਗਰਮੀ ਬਹੁਤ ਹੈ।
ਉਹ ਵੀਡੀਓ ਪਾ ਬਣਾ।
ਗੇਟ ਬੰਦ ਕਰੀ ਮੰਮੀ। ਓ ਹੋ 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 ਹੋ, ਇੰਨੀ ਗਰਮੀ ਇੱਥੇ ਆ ਕੇ ਤਾਂ ਐ।
ਮੁਰਗੇ ਜਮਾ ਗਰਮੀ। ਮੌਸਮ ਹੀ ਡਿੱਗਿਆ।
ਕਾਰ ਕਦੋਂ ਕਰ ਦੇਣਗੇ ਠੀਕ?
ਕੱਲ ਨੂੰ
ਕੱਲ ਨੂੰ ਦੇਣਗੇ, ਠੀਕ ਹੈ। ਲਓ ਜੀ, ਅਸੀਂ ਰੈਸਟ ਕਰਕੇ ਵੀ ਉੱਠ ਖੜੇ ਸੀ ਤੇ ਨਹਾ ਵੀ ਲਏ ਹੁਣ। ਤੇ ਵਾਹਵਾ ਟਾਈਮ ਹੋ ਗਿਆ, ਟਾਈਮ ਵੱਜ ਗਏ ਪੰਜ, ਪੌਣੇ ਪੰਜ ਹੋ ਗਏ, ਪੰਜ ਹੀ ਵੱਜ ਗਏ ਹਨਾ। ਤਾਂ ਪਿੱਛੇ ਰਸ਼ਮੀਨ ਆਪਣਾ। ਤੇ ਰਸ਼ਮੀਨ ਹੁਣ ਨਹਾ ਲਿਆ ਸੀ, ਵੇਖ ਸੁੱਤਾ ਪਿਆ ਹੈਗਾ। ਖਾਵਾਂ ਖਾ ਲਾ ਬਿਸਕੁਟ, ਡੱਬਾ ਕੋਲੇ ਪਿਆ ਤੇਰਾ। ਤੇ ਮੰਮੀ ਚੀਰੀ ਜਾਂਦੀ ਹੈ ਤੋਰੀਆਂ। ਤੋਰੀਆਂ ਦੀ ਸਬਜ਼ੀ ਤਾਂ ਅਸੀਂ ਬਣਾਉਣੀ ਨੀ, ਚੀਰ ਕੇ ਰੱਖ ਦੇਣੀਆਂ ਹੈਗੀਆਂ। ਰਸ਼ਮੀਨ ਆਂਹਦਾ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ।
ਕੁਛ ਵੀ ਡੈਡੂ ਨੇ ਆਖਿਆ ਸੀ।
ਤੁਸੀਂ ਵੀ ਆਖਿਆ ਸੀ।
ਕੀ ਆਖਿਆ? ਛੋਲਿਆਂ ਦੀ ਸਬਜ਼ੀ।
ਹੂੰ। ਛੋਲੇ ਮੈਂ ਉਬਲਣੇ ਧਰਤੇ ਸੀਗੇ। ਪਹਿਲਾਂ ਬਣਾਈ ਚਾਹ, ਭਾਂਡੇ ਧੋਣ ਵਾਲੇ ਪਏ ਆ ਹਜੇ। ਛੋਲੇ ਆਪਣੇ ਉਬਲਣਗੇ ਹਜੇ, ਉਬਲਣੇ ਰੱਖਤੇ ਸੀਗੇ ਕੁੱਕਰ 'ਚ।
ਬਣਾਇਆ ਸੀ ਜਿਹੜਾ ਸਵੀਮਿੰਗ ਪੂਲ, ਵਾਹਵਾ ਹੋ ਗਿਆ, ਖਰਾਬ ਹੋ ਗਿਆ ਸੀ ਪਾਣੀ, ਇਹ ਹੋਰ ਪਾਉਣਾ ਧੋ ਕੇ। ਪੈਪ ਲਾ ਰੱਖੀ ਆ ਇਸ ਲੋਟ, ਉਹ ਬਾਹਰ ਜਾਈ ਜਾਂਦਾ ਪਾਣੀ, ਨਿਕਲੀ ਜਾਂਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਬਹੁਤ ਗਰਮੀ ਹੋਈ ਪਈ ਹੈ, ਪਤਾ ਨਹੀਂ ਕਿਉਂ ਇੰਨੀ ਉਮਸ, ਸੇਕ ਮਾਰਦਾ ਪਿਆ। ਧੋਨੇ ਆਪਾਂ ਭਾਂਡੇ। ਵਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਰਨਾ ਨਾ ਭੁੱਲਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਕੀ ਦੇਖੀ ਇਹਨਾਂ ਰਸ਼ਮੀਨ? ਜਾੜ ਠੀਕ ਹੈ ਹੁਣ ਤੇਰੀ? ਰਸ਼ਮੀਨ ਦੀ ਕਈ ਦਿਨ ਹੋ ਗਏ ਜਾੜ ਦੁਖਦੀ ਸੀਗੀ, ਹੁਣ ਤਾਂ ਠੀਕ ਹੈ। ਖਰਾਬ ਜਿਹੀਆਂ ਹੈ ਹਨਾ ਮੰਮੀ ਇਹ ਤਾਂ?
ਹਾਂ, ਵਿੱਚ ਵਿੱਚ ਹੈਗੀਆਂ, ਉਹ ਤਾਂ ਠੀਕ ਹੈ ਸਭ।
ਹੂੰ, ਸੁੱਕੀਆਂ।
ਖਰਾਬ ਹੋ ਗਈ।
ਹੂੰ।
ਗਰਮੀ ਕਿੰਨੀ ਪਈ ਜਾਂਦੀ।
ਆ ਬੂੰਦੀ ਭੁਜੀਆ ਖਾਧਾ ਨਹੀਂ ਰਸ਼ਮੀਨ ਤੂੰ? ਖਾਣਾ?
ਮੰਗਾ ਲੈਂਦਾ ਚੀਜ਼, ਖਾਂਦਾ ਨਹੀਂ।
ਖਾ ਲਾ ਲੈ। ਡੋਲ ਨਾ ਦੇ, ਇੱਧਰ ਹੀ ਰੱਖ ਦਿੰਨੇ ਆ, ਫੇਰ ਖਾ ਲੂਗਾ ਠਹਿਰ ਕੇ। ਉਹ ਸੂਟ ਜੇ ਆ ਜਿਹੜੇ ਮੰਮੀ ਉਹਨਾਂ ਨੂੰ ਦੇ ਦਿਆਂਗੇ, ਚੰਗਾ?
ਬੂੰਦੀ ਤਾਂ ਨਹੀਂ ਕੱਢੇ ਜੇ।
ਕੱਢ ਤੇ ਸਾਰੇ ਨਾਲੇ ਘਰ ਜਿਹੜੇ ਇੱਥੇ ਰਹਿੰਦੇ ਆ ਵਿਚਾਰੇ।
ਬੂੰਦੀ ਤਾਂ ਉਦੋਂ ਖਾਧੀ ਇਹਨਾਂ ਨੇ, ਪਰਮੀਤ ਨੇ ਤੇ ਰਸ਼ਮੀਨ ਨੇ, ਬਹੁਤ ਖਾਧੀ।
ਹੂੰ
ਪਾਣੀ ਚ ਵੜ ਜਿਆ ਕਰਨ, ਖਾ ਲਿਆ ਕਰਨ।
ਹੂੰ
ਰੱਖ ਲੈਂਦੇ।
ਹੂੰ ਪਾਣੀ ਵਾਹਵਾ ਨਿਕਲ ਗਿਆ ਰਸ਼ਮੀਨ, ਦੇਖ ਕੇ ਆ ਤੇਰਾ ਜਮਾਂ ਹੀ ਊਣਾ ਜਾ ਹੋ ਗਿਆ, ਵਾਹਵਾ ਨਿਕਲ ਗਿਆ ਬਾਹਰ ਗਲੀ ਚ, ਉਹ ਭਰ ਜੂ ਮੈਨੂੰ ਲੱਗਦਾ ਸਾਰਾ ਬਾਹਰ।
ਨਹੀਂ ਨਹੀਂ, ਉਧਰ ਨਹੀਂ ਲਾਇਆ।
ਤੇ ਭੂਆ ਉਹਨਾਂ ਨੇ ਤਾਂ ਪਤਾ ਹੀ ਲਾਇਆ ਨਾ ਜਾਣ ਲੱਗੀ ਨੂੰ।
ਉਧਰ ਲਾਇਆ ਬਾਹਰ, ਕੱਚੇ ਥਾਂ ਨਹੀਂ ਉਧਰ ਕੁਛ।
ਜਾਣ ਲੱਗੀ ਨੂੰ ਪਤਾ ਹੀ ਲਾਇਆ।
ਕਿਨੇ?
ਤੇ ਭੂਆ ਰੀਆਂ ਉਧਰ ਹੀ ਉਤਰੀਆਂ ਆਏ ਨਹੀਂ ਉਧਰ।
ਹਾਂ। ਹੂੰ।
ਆਦੀਆਂ ਸੀ ਆਵਾਂਗੇ।
ਫੇਰ ਆਈਆਂ ਹੀ ਨਹੀਂ।
ਆਉਣਗੀਆਂ ਹਜੇ ਫੇਰ।
ਕੱਲ ਤਾਂ ਭਾਵੇਂ ਆ ਜਾਣ।
ਇੱਕ ਗੇੜਾ ਤਾਂ ਲਾਉਣਗੀਆਂ।
ਆ ਸਾਰੇ ਸੂਟ ਜੇ ਆ ਜਿਹੜੇ ਆ, ਪੈਂਟ ਹੈ ਰਸ਼ਮੀਨ ਦੀ ਨਵੀਂ ਆ ਤਾਂ, ਪਰ ਉੱਚੀ ਹੋ ਗਈ ਰਸ਼ਮੀਨ ਦੇ ਆਉਂਦੀ ਨਹੀਂ। ਆ ਮੇਰੇ ਸੂਟ ਆ ਦੋ ਤਿੰਨ।
ਦੇ ਕੇ ਫਿਰ।
ਹਾਂਜੀ, ਹੁਣ ਮੈਂ ਬਣਾਈ ਜਾਂਦੀ ਸੀ ਸਬਜ਼ੀ, ਛੋਲਿਆਂ ਦੀ ਸਬਜ਼ੀ ਨੂੰ ਲਾਤਾ ਤੜਕਾ। ਤੜਕਾ ਆਪਾਂ ਭੁੰਨ ਲਿਆ ਸੀਗਾ, ਭੁੰਨੇ ਬਾਅਦ ਪਾਵਾਂਗੇ ਲੂਣ ਮਿਰਚ ਤੇ ਛੋਲੇ ਆਪਣੇ ਜਿਹੜੇ ਉਹ ਐ ਕੁੱਕਰ 'ਚ ਉਬਲੇ ਪਏ ਐ। ਇਹ ਸਾਰਾ ਪਾਣੀ ਪੂਣੀ ਵਿੱਚ ਹੀ ਪਾ ਦਿਆਂਗੇ ਤੇ ਸਬਜ਼ੀ ਆਪਣੀ ਬਣੀ ਜਾਂਦੀ ਹੈ। ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆਂ। ਕੱਲ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਵੀ ਕਰਿਓ। ਬਾਏ।